ਸਤਿ ਸ੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਹੋ ਸਕਦਾ ਤੁਸੀਂ ਠੀਕ ਠਾਕ ਹੋਵੋਗੀਆਂ। ਪਰਮਾਤਮਾ ਸਭ ਨੂੰ ਠੀਕ ਠਾਕ ਰੱਖੇ, ਤੰਦਰੁਸਤੀਆਂ ਦੇਵੇ, ਹੱਸਦੀਆਂ ਖੇਡਦੀਆਂ ਰਹੋ ਮੇਰੀਆਂ ਭੈਣਾਂ। ਅੱਗੇ ਸਾਲ ਪਿੱਛੋਂ ਕੁੜੀਆਂ ਨੂੰ ਛੁੱਟੀ ਮਿਲਣੀ, ਉਹ ਵੀ ਸਾਉਣ ਦੇ ਮਹੀਨੇ ਦਾ ਬਹਾਨਾ ਲਾ ਕੇ ਭਰਾ ਨੇ ਲੈ ਆਉਣਾ, ਮਹੀਨਾ ਲਾਉਣਾ ਉੱਥੇ, ਕੁੜੀਆਂ ਦੇ ਨਾਲ ਤੀਆਂ 'ਚ ਜਾਣਾ, ਹੱਸਣਾ ਖੇਡਣਾ। ਜਦੋਂ ਸ਼ਾਮ ਨੂੰ ਮੁੜਨਾ ਤੀਆਂ ਤੋਂ, ਉਦੋਂ ਫਿਰ ਸਹੇਲੀਆਂ ਨੇ ਇਹ ਗੀਤ ਗਾਉਣਾ। ਕੋਠੇ ਮਗਰ ਹਵੇਲੀ, ਭੈਣਾਂ ਨੂੰ ਭਾਈ ਨਿੱਤ ਮਿਲਦੇ, ਔਖੀ ਮਿਲੇ ਸਹੇਲੀ, ਭੈਣਾਂ ਨੂੰ ਭਾਈ ਨਿੱਤ ਮਿਲਦੇ। ਰੱਸੇ ਵੱਟ ਲੋ, ਪੈੜੇ ਵੱਟ ਲੋ, ਵਿੱਚ ਵਿੱਚ ਲਾ ਲੋ ਤਾਈਆਂ, ਮਾਪਿਓ ਵੇ ਠੋਡੀ ਵੇਲ ਵਦੇ। ਧੀਆਂ ਖੇਡ ਘਰਾਂ ਨੂੰ ਆਈਆਂ, ਮਾਪਿਓ ਵੇ ਸਾਡੀ ਵੇਲ ਵਦੇ। ਨਾ ਝਿੜਕੀਂ ਵੇ ਤਾਇਆ, ਤੂੰ ਸਾਨੂੰ ਖੇਡਣ ਨੂੰ ਸਦਾਇਆ। ਨਾ ਝਿੜਕੀਂ ਤਾਇਆ, ਨਾ ਝਿੜਕੀਂ ਨੀ ਮਾਏ, ਆ ਦਿਨ ਖੇਡਣ ਦੇ, ਮਸਾਂ ਸਾਉਣ ਦੇ ਮਹੀਨੇ ਆਏ, ਆ ਦਿਨ ਖੇਡਣ ਦੇ। ਨਾ ਝਿੜਕੀਂ ਭੂਆ ਨੀ, ਇਹ ਰੰਗ ਉੱਡ ਜੂਗਾ ਸੂਹਾ ਨੀ, ਇਹ ਰੰਗ ਉੱਡ ਜੂਗਾ।